ਕੋਈ ਸਮਾਂ ਸੀ, ਇਹ ਕੋਠੀ ਹੈ ਜਿਹੜੀ, ਇਹ 1754 ਤੋਂ ਲੈ ਕੇ 1857 ਤੱਕ ਜਿਹੜੇ ਦੇਸ਼ ਦੇ ਆਜ਼ਾਦੀ ਦੇ ਘੁਲਾਟੀਏ ਹੁੰਦੇ ਸੀ, ਉਹਨਾਂ ਨੂੰ ਤਸੀਹੇ ਦੇਣ ਦਾ ਕੇਂਦਰ ਰਹੀ ਹੈ। ਇਹ ਜੌੜੇ ਪੁਲਾਂ ਦੇ ਬਾਹਰਲੇ ਪਾਸੇ ਅੱਜ ਕੱਲ੍ਹ ਖੰਡਰ ਬਣ ਚੁੱਕਿਆ ਇਹ ਸਾਰਾ ਏਰੀਆ। ਇੱਥੇ ਲੱਕੜ ਦਾ ਕੋਹਲੂ ਵੀ ਪੁਰਾਣੇ ਇਤਿਹਾਸ 'ਚ ਦੱਸਦੇ ਨੇ ਕਿ ਰੱਖਿਆ ਹੁੰਦਾ ਸੀ, ਜਿਹਦੇ ਵਿੱਚ ਅੰਗਰੇਜ਼ਾਂ ਵੇਲੇ ਬੰਦੇ ਨੂੰ, ਜਿਹੜਾ ਕੋਈ ਦੋਸ਼ੀ ਹੁੰਦਾ ਸੀ, ਗੈਰ ਦੋਸ਼ੀ ਹੁੰਦਾ ਸੀ, ਉਹਨਾਂ ਦਾ ਫੜਿਆ ਹੁੰਦਾ ਸੀ, ਉਹਨੂੰ ਪੀੜ ਦਿੱਤਾ ਜਾਂਦਾ ਸੀ। ਇਹਨਾਂ ਜਗ੍ਹਾ ਨੂੰ ਕਹਿੰਦੇ ਭਾਗ ਨਹੀਂ ਲੱਗਦੇ, ਚਾਹੇ ਜਿੰਨਾ ਮਰਜ਼ੀ ਸਮਾਂ ਲੰਘ ਜੇ, ਇਹ ਜਗ੍ਹਾ ਉਹੀਆਂ ਜਿਹੀਆਂ ਉਜਾੜ ਬੀਆਬਾਨ ਹੀ ਰਹਿੰਦੀਆਂ ਨੇ। ਤੇ ਇਹ ਕੋਠੀ ਹੈ ਜਿਹੜੀ, ਇਹ ਜੌੜੇ ਪੁਲਾਂ ਦੇ ਨੇੜੇ ਹੈ। ਅੱਜ ਕੱਲ੍ਹ ਨਹਿਰ ਵਿਭਾਗ ਦੇ ਅੰਡਰ ਆਉਂਦੀ ਹੈ ਇਹ। ਸੁਣਿਆ ਕਿ ਲੱਕੜ ਦਾ ਕੋਹਲੂ ਇੱਥੇ ਨੇੜੇ ਪਿੰਡ ਜੱਬੋ ਮਾਜਰੇ ਦੇ ਪੁਰਾਣੇ ਬੰਦਿਆਂ ਨੇ ਦੇਖਿਆ ਹੈ। ਤੇ ਇਹ ਗੱਲ ਵਾਜਬ ਹੈ ਵੀ ਇਹਦੇ ਨੇੜੇ ਤੇੜੇ ਅੱਜ ਵੀ ਕਹਿੰਦੇ ਬਹੁਤ ਚੀਜ਼ਾਂ ਅਜਿਹੀਆਂ ਹੈਗੀਆਂ ਨੇ ਜਿਹੜੀਆਂ ਪੁਰਾਣੇ ਬਜ਼ੁਰਗਾਂ ਤੋਂ ਸੁਣੀਆਂ ਜਾ ਸਕਦੀਆਂ ਨੇ। ਤੇ ਨਾਲ ਹੀ ਇਹਦੇ ਆ ਗਿਆ ਜੌੜੇ ਪੁਲ। ਜੌੜੇ ਪੁਲ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ। ਜੌੜੇ ਪੁਲ ਲੋਕਾਂ ਨੇ ਵੀਡੀਓ 'ਚ ਬਹੁਤ ਲੋਕਾਂ ਨੇ ਦਿਖਾਇਆ ਹੈ। ਪਰ ਇਹ ਜੌੜੇ ਪੁਲਾਂ ਦੇ ਬਿਲਕੁਲ ਨਾਲ ਸੀ ਇਹ ਕੋਠੀ। ਇਹ ਕੋਠੀ ਬਾਰੇ ਸ਼ਾਇਦ ਹੀ ਅੱਜ ਤੱਕ ਕਿਸੇ ਨੇ ਦੱਸਿਆ ਹੋਵੇ, ਪਰ ਇਹਦਾ ਇਤਿਹਾਸ ਬਹੁਤ ਡੂੰਘਾ ਹੈ, ਕਿਉਂਕਿ ਇੱਥੇ ਸਦੀਆਂ ਤੋਂ ਪੁਲਿਸ ਦੀ ਨਫਰੀ ਪੰਜਾਬ ਨੂੰ ਸੁਰੱਖਿਆ ਦੇਣ ਦੇ ਨਾਮ ਤੇ ਲੱਗੀ ਰਹਿੰਦੀ ਰਹੀ ਹੈ। ਤੇ ਜੌੜੇ ਪੁਲਾਂ ਨੂੰ ਜਿਹੜੇ ਤਿੰਨ ਜ਼ਿਲ੍ਹੇ ਪੈਂਦੇ ਨੇ, ਉਹ ਤਿੰਨਾਂ ਜ਼ਿਲ੍ਹਿਆਂ ਦੀ ਪੁਲਿਸ ਇੱਥੇ ਹੀ ਆਉਂਦੀ ਸੀ। Thank you ਜੀ।